ਪਿਆਰੇ ਦੋਸਤੋ, ਕੱਲ੍ਹ ਪਿੰਡ ਗਏ ਸਾਂ, ਪਿੰਡ ਖੇਤਾਂ ਦਾ ਗੇੜਾ ਮਾਰਿਆ, ਤੁਸੀਂ ਸਾਰਿਆਂ ਵੀਡੀਓ ਵੇਖੀ ਆ, ਬੜੀ ਚੰਗੀ ਲੱਗੀ। ਤੇ ਮੈਂ ਦੋਸਤੋ ਗੇੜਾ ਮਾਰ ਕੇ ਵਾਪਸ ਜਿਹੜਾ ਉਹ ਅੰਮ੍ਰਿਤਸਰ ਆਪਣੇ ਕੰਮ ਤੇ ਆ ਗਿਆ। ਤੇ ਇਸ ਟਾਈਮ ਜਿਹੜਾ ਆਪਾਂ ਵੇਰਕੇ ਖੜੇ ਆ ਤੇ ਭੁੱਖ ਬਹੁਤ ਲੱਗੀ ਸੀ ਤੇ ਆ ਭਾਜੀ ਤੋਂ ਆਪਾਂ ਚੌਲ ਖਾਣੇ ਆ ਤੇ ਨਾਲੇ ਖਾਣੇ ਨਾਲੇ ਦੇਖਦੇ ਕਿੰਨੇ ਕੁ ਸਵਾਦ ਆ। ਭਾਈ, ਚੌਲ ਦਿਓ ਇੱਕ ਪਲੇਟ। ਜਦੋਂ ਸ਼ਹਿਰ ਦੇ ਕਿਸੇ ਵੱਡੇ ਰੈਸਟੋਰੈਂਟ 'ਚ ਬਹਿ ਕੇ ਖਾਈਦਾ, ਅਗਲਾ ਚੌਲਾਂ ਨੂੰ ਬਿਰਿਆਨੀ ਕਹਿ ਕੇ ਸੌ ਸਵਾ ਸੌ ਤੋਂ ਘੱਟ ਨਹੀਂ ਉੱਠਣ ਦਿੰਦਾ ਤੇ ਸਮਾਨ ਸਮੂਨ ਤੇ ਵੀ ਵਾਹਵਾ ਪਾਈ ਜਾਂਦਾ। ਮੇਰਾ ਖਿਆਲ ਪਿਆਜ਼ ਵੀ ਪਾਊ। ਲਓ, ਉਹਨੇ ਪਿਆਜ਼ ਵੀ ਪਾਤੇ ਤੇ ਇਹਨਾਂ ਦਾ ਖੱਟਾ ਵੀ ਪਾਊ, ਉਹਨੇ ਖੱਟਾ ਵੀ ਪਾਤਾ। ਇਹ ਦੇਖਦਾ ਕਿੰਨੇ ਪੈਸੇ ਮੰਗਦਾ। ਚਲੋ ਠੀਕ ਹੈ ਜੀ। ਕਿੰਨੇ ਰੁਪਏ ਦੀ ਆ? ਠੀਕ ਹੈ ਜੀ। ਸਿਰਫ ਵੀਹ ਰੁਪਏ ਦੀ, ਬੜਾ ਸਸਤਾ ਸੌਦਾ ਯਾਰ, ਅੱਗੇ ਤੋਂ ਇੱਥੋਂ ਖਾਇਆ ਕਰਾਂਗੇ। ਸੋ ਦੋਸਤੋ, ਇਹ ਵੀਹ ਰੁਪਏ ਦੀ ਪਲੇਟ ਆ ਤੇ ਬੜੀ ਸਵਾਦ ਆ। ਇਹ ਕਿਸੇ ਵੀ ਤਰੀਕੇ ਨਾਲ ਜਿਹੜਾ ਸ਼ਹਿਰ ਦਾ ਰੈਸਟੋਰੈਂਟ ਆ ਉਹਦੇ ਨਾਲੋਂ ਘੱਟ ਨਹੀਂ ਹੈਗੀ, ਬਹੁਤ ਸਵਾਦ ਹੈ ਜੀ। ਸੋ ਪਿਆਰੇ ਦੋਸਤੋ, ਇਹ ਵੀਹ ਰੁਪਏ ਦੀ ਆ। ਜੇ ਉਹੀ ਆਪਾਂ ਕਿਸੇ ਵੱਡੇ ਰੈਸਟੋਰੈਂਟ ਤੋਂ ਜਾ ਕੇ ਖਾਈਏ ਤੇ ਮੇਰਾ ਖਿਆਲ ਹੈ ਸੌ ਸਵਾ ਸੌ ਰੁਪਏ ਤੋਂ ਘੱਟ ਦੇ ਵਿੱਚ ਜਿਹੜਾ ਵਾ ਆਪਣਾ ਅਹ, ਬਿੱਲ ਨਹੀਂ ਬਣਨਾ। ਸੋ ਇਸ ਕਰਕੇ ਇਸ ਤਰ੍ਹਾਂ ਦੀਆਂ ਛੋਟੀਆਂ ਰੇਹੜੀਆਂ ਤੋਂ, ਛੋਟੀਆਂ ਦੁਕਾਨਾਂ ਤੋਂ ਜਿਹੜਾ ਵਾ ਇਸ ਤਰ੍ਹਾਂ ਦਾ ਅਹ, ਸਮਾਨ ਖਾਇਆ ਕਰੀਏ ਜਾਂ ਕੋਈ ਚੀਜ਼ ਖਰੀਦਣੀ ਤਾਂ ਖਰੀਦਿਆ ਕਰੀਏ। ਇਹਦੇ ਨਾਲ ਦੋ ਫਾਇਦੇ ਰਹਿੰਦੇ ਆ, ਇੱਕ ਤੇ ਸਾਡੀ ਜੇਬ ਦੇ ਉੱਤੇ ਵੀ ਘੱਟ ਭਾਰ ਪੈਂਦਾ, ਇੱਕ ਦੂਜਾ ਜਿਹੜਾ ਇਸ ਤਰ੍ਹਾਂ ਦੇ ਛੋਟੇ ਕਾਰੋਬਾਰੀ ਆ, ਛੋਟੀ ਰੇਹੜੀ ਵਾਲੇ, ਛੋਟੀਆਂ ਦੁਕਾਨਾਂ ਵਾਲੇ ਬੰਦੇ ਆ, ਉਹਨਾਂ ਦਾ ਵੀ ਕੌਨਫੀਡੈਂਸ ਜਿਹੜਾ ਵੱਧਦਾ ਤੇ ਕੋਈ ਹੋਰ ਵੀ ਜਿਹੜਾ ਅਹ, ਬੇਰੁਜ਼ਗਾਰ ਹੈ ਉਹ ਇਨਸਪਾਇਰ ਹੋ ਕੇ, ਪ੍ਰਭਾਵਿਤ ਹੋ ਕੇ ਤੇ ਇਸ ਤਰ੍ਹਾਂ ਦਾ ਕਾਰੋਬਾਰ ਸ਼ੁਰੂ ਕਰਕੇ ਤੇ ਆਪਣਾ ਜਿਹੜਾ ਕਾਰੋਬਾਰ ਹੈ ਉਹ ਅਹ, ਕਰ ਸਕਦਾ ਤੇ ਆਪਣਾ ਰੁਜ਼ਗਾਰ ਜਿਹੜਾ ਕਮਾ ਸਕਦਾ, ਕਿਉਂਕਿ ਆਪਾਂ ਖਾ ਰਹੇ ਹਾਂ ਸਿਰਫ ਵੀਹ ਰੁਪਏ ਦੀ ਇਹ ਪਲੇਟ ਆ ਔਰ ਇਹ ਕਿਸੇ ਵੀ ਤਰੀਕੇ ਨਾਲ ਜਿਹੜਾ ਲਜ਼ੀਜ਼ ਖਾਣਾ ਆ ਵੱਡੇ ਰੈਸਟੋਰੈਂਟ ਦਾ ਉਹਦੇ ਨਾਲੋਂ ਘੱਟ ਨਹੀਂ। ਸੋ ਇਸ ਕਰਕੇ ਆਪਾਂ ਇਹਨਾਂ ਗੱਲਾਂ ਦਾ ਖਿਆਲ ਰੱਖੀਏ ਤਾਂ ਕਿ ਆਪਣੀ ਵੀ ਜੇਬ ਦੇ ਉੱਤੇ ਜਿਹੜਾ ਘੱਟ ਭਾਰ ਪਵੇ ਤੇ ਇਸ ਤਰ੍ਹਾਂ ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਦਾ ਵੀ ਹੌਸਲਾ ਵਧੇ ਤੇ ਉਹਨਾਂ ਦਾ ਵੀ ਰੁਜ਼ਗਾਰ ਜਿਹੜਾ ਉਹ ਚੱਲਦਾ ਰਹੇ। ਬਹੁਤ ਹੀ ਸਵਾਦ, ਬਹੁਤ ਅੱਛੀ ਹੈ। ਸੋ ਤੁਸੀਂ ਇਹ ਵੀਡੀਓ ਸਾਰੇ ਨੂੰ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।